ਸੋਰ ਸਿੰਘ ਪਿੰਡ ਮੈਂ ਕੰਮ ਤੋਂ ਆਇਆ ਤੇ ਮੈਂ ਨੂੰ ਮੇਰਾ ਬਿਰਦਰ ਕਹਿੰਦਾ ਕਿ ਚੱਲ ਆਪਾਂ ਮਤਾ ਟੀਕ ਆਈਏ ਤਰਨਤਨ ਸਾਹਿਬ ਆਈ ਮਤਾ ਟੇਕਣ ਆਏ ਆ ਤੇ ਮੇਰੀ ਰਸਤੇ ਵਿੱਚ ਭੂਈ ਤੇ ਮੈਂ ਕਹਾਂ ਚੱਲ ਉਹਨਾਂ ਕੋਲੋਂ ਹੋ ਆਉਣੇ ਆ ਉਹਨਾਂ ਦੇ ਪਿੰਡ ਦੇ ਜਿਹੜੇ ਕ੍ਰਿਮੀਨਲ ਬੰਦੇ ਹੀ ਨਾ ਉਹਨਾਂ ਨੇ ਨਾ ਮੇਰੀ ਮਤਲਬ ਸਿਛਤਰਨਾ ਛੇੜਖਾਨੀ ਕੀਤੀ ਛੇੜਖਾਨੀ ਕਰਕੇ ਤੇ ਅਸੀਂ ਉਹਨਾਂ ਤੋਂ ਮਾਫੀ ਮੰਗਾਈ ਤੇ ਉਹਨਾਂ ਇਸੇ ਗੱਲ ਦੀ ਕਾਰ ਕੱਢੀ ਆ ਬਾਜੇ ਸੀ ਰਸਤੇ ਵਿੱਚ ਪੂਈ ਦੇ ਕਰੋ ਗਏ ਆ ਤੇ ਉਹਨਾਂ ਰਸਤੇ ਵਿੱਚ ਏਰ ਕੇ ਸਾਡੇ ਤੇ ਬਹੁਤ ਫਾਇਰਿੰਗ ਕੀਤੀ ਆ ਬਹੁਤ ਜਾਨੀ ਫਾਇਰਿੰਗ ਉਹਨਾਂ ਕੀਤੀ ਆ ਕਿਹਦੀ ਡੈਥ ਹੋਈ ਆ ਰਾਣਾ ਸਿੰਘ ਮੇਰਾ ਬ੍ਰਦਰ ਆ ਸਰੋਦੀ ਡੈਥ ਹੋ ਗਈ ਮੌਕੇ ਦੇ ਹੀ ਸਰ ਕਿਹੜੇ ਬੰਦੇ ਜਨਾ ਫਾਇਰਿੰਗ ਕੀਤੀ ਆ ਸਾਨੂੰ ਬਾਕੀ ਬੁਰਦੇ ਆ ਹੁਸਨ ਵੰਸ਼ ਉਹੀ ਕਰਵੀ ਦੀ ਮੰਗ ਕਰਦੇ ਸਣੇ ਇਹਨਾਂ ਨੂੰ ਵੱਧ ਤੋਂ ਵੱਧ ਦੀ ਸਜ਼ਾ ਦਿੱਤੀ ਜਾਵੇ ਰਾਣੀ ਦੀ ਉਮਰ ਕਿੰਨੀ ਹੈ ਕਿਹੜੇ ਪਿੰਡ ਦਾ ਰਾਣੀ ਦੀ ਉਮਰ ਹੀ ਸਰ 22 ਸੌਰ ਸਿੰਘ ਪਿੰਡ ਦਾ ਹੀ 13 ਕਿਲੋ ਮੇਰਾ ਸਰ ਚਾਚੇ ਦਾ ਮੁੰਡਾ ਹੀ ਬ੍ਰਦਰ ਹੀ ਸਰ ਕਿੰਨੀਆਂ ਗੋਲੀਆਂ ਕਿੰਨੀਆਂ ਗੋਲੀਆਂ ਬਚੀਆਂ ਗੋਲੀ ਤੇ ਸਰ ਇੱਕ ਹੀ ਬਚੀ ਆ ਫਾਇਰਿੰਗ ਹੋ ਤੇ ਬਹੁਤ ਜ਼ਿਆਦਾ ਸਰ ਅਨੁਸਾਰ ਕਿਦੇ ਬੰਨੇ ਰਸਤਾ ਹੀ ਨਹੀਂ ਲੱਭਾ ਵੀ ਕਿਤੇ ਆਏ ਉਹ ਸਰ ਬਾਈਕ ਤੇ ਹੀ ਸਾਰੇ ਉਹਨਾਂ ਪਹਿਲਾਂ ਉਹ ਸਰ ਮੇਰੇ ਸਾਹਮਣੇ 20 ਤੋਂ ਪਲੱਸ ਹੀ ਸਾਰਿਆਂ ਕੋਲੀ ਵੈਪਨ ਹੀ ਅਹੀਂ ਸਰ ਭਾਈ ਕਿਤੇ ਆ ਦੋ ਬਾਈਕ ਹੀ ਸਾਡੇ ਕੋਲ ਚਾਰ ਜਣੇ ਆ ਐਦਾਂ ਉਹਨਾਂ ਪਹਿਲਾਂ ਅਨੁਕੁਚ ਹਾਂਜੀ ਹਾਂਜੀ ਸਰ ਅਸੀਂ ਇੱਦਾਂ ਮਤਲਬ ਕਿ ਮੈਂ ਤੇ ਕੱਢ ਗਿਆ ਤੇ ਉਹਨਾਂ ਵੀ ਜਦੋਂ ਆਨ ਨੂੰ ਰੋਕਿਆ ਵਾ ਤੇ ਮੈਂ ਬਾਈਕ ਖਿੜ ਲਈ ਆ ਉਹਨੇ ਉੱਤਰ ਕੇ ਮੇਰੇ ਹੁੰਦਾ ਸਾਰੀ ਬੈਸਬਾਲ ਮਾਰਨ ਲੱਗ ਪਿਆ ਵਾ ਤੇ ਮੇਰੇ ਬ੍ਰਦਰ ਦੇ ਵੀ ਸਾਰਿਆਂ ਨੂੰ ਨੂੰ ਕੁੱਟਣ ਲੱਗ ਪਿਆ ਪਤਾ ਠੀਕ ਹੈ ਕਿ ਕਿਹਨ ਜਾਣਾ ਹੀ ਹਲੇ ਜਾਣਾ ਹੀ ਸਰ ਇਹ ਤਾਂ ਗੋਲੀ ਹੋ ਚੱਲੀ ਹੈ ਬਾਕੀਪੁਰ ਤੇ ਕਿੰਨੇ ਬੰਦੇ ਡੈਥ ਹੋਈ ਹੈ ਤੇ ਕੀ ਕਾਰਵਾਈ ਕੀਤੀ ਜਾਦੀ ਹੋ ਇਹ ਸਰ ਕੁਝ ਸਮੇਂ ਪਹਿਲਾਂ ਦੀ ਹੈਗੀ ਹੈ 12 1 ਵਜੇ ਦੀ ਗੱਲ ਹੈ ਇੱਥੇ ਬਾਕੀਪੁਰ ਦਾ ਮੁੰਡਾ ਹੈਗਾ सोनू सोनू ਉਹਦੇ ਨਾਲ ਸੁਰ ਸਿੰਘ ਦੇ ਪੰਜਾਂ ਬੰਦੇ ਆਏ ਸੀ ਇਹਨਾਂ ਦਾ 1 ਸਾਲ ਪਹਿਲਾਂ ਕੋਈ ਕੁੜੀਕੜੀ ਦਾ ਚੱਕਰ ਚੱਲਦਾ ਸੀ ਇਹ ਸਾਜ ਫਰੀਦ ਨੇ ਦੱਸਿਆ ਵੀ ਮੇਰੀ ਭੈਣ ਦੇ ਨਾਲ ਵੰਸ ਨੇ ਜਿਹੜੀ ਸ਼ੇਰਖਾਨੀ ਕੀਤੀ ਜਿਹਦੇ ਵਿੱਚ 1 ਸਾਲ ਪਹਿਲਾਂ ਉਹਨੇ ਮਾਫੀ ਮੰਗੀ ਸੀ ਤੇ ਅੱਜ ਅਸੀਂ ਆਪਣੀ ਸੋਨੂੰ ਭੂਆ ਦੇ ਲੜਕੇ ਨੂੰ ਮਿਲਣ ਆਏ ਸੀ ਮਿਲ ਕੇ ਅਸੀਂ ਵਾਪਸ ਜਾ ਰਹੇ ਹਾਂ ਤੇ ਜਿੱਦੀ ਵੰਸ ਪਾਰਟੀ ਨੇ ਜਿਹੜਾ ਵਾ ਸਾਡੇ ਘੇਰ ਕੇ ਗੋਲੀਆਂ ਚਲਾਈਆਂ ਮੱਜੇ ਦੇ ਵਿੱਚ ਤਾਂ ਚਾਚੇ ਦਾ ਬੇਟਾ ਜਿਹੜਾ ਵਾ ਰਾਣਾ ਵਾ ਉਹਦੀ ਮੌਕੇ ਤੇ ਮੌਤ ਹੋ ਗਈ ਆ ਬਾਕੀ ਅਜੇ ਸੀਨੀਅਰ ਅਫਸਰ ਉੱਥੇ ਪਹੁੰਚ ਗਏ ਜੋਹਦਾ ਤਫ਼ਤੀਸ਼ ਜਾਰੀ ਹੈ